ਦੀਪਕ ਜੀ, ਗੱਲ ਇੱਥੋਂ ਸ਼ੁਰੂ ਕਰੀਏ। ਅੱਜ arvind kejriwal ਦੇ ਜਿਹੜੇ ਕਰੀਬੀ ਨੇ ਬਿਪਨ ਕੁਮਾਰ, ਉਹਨਾਂ ਦੇ ਉੱਪਰ ਇਹ ਦੋਸ਼ ਲਗਾਇਆ ਸੀ Swati Maliwal ਨੇ ਕਿ ਉਹਨਾਂ ਨੂੰ ਅਸੌਲਟ ਕੀਤਾ, ਉਹਨਾਂ ਨਾਲ ਕੁੱਟਮਾਰ ਹੋਈ। ਹੁਣ ਇਸ ਸੰਬੰਧੀ ਕੁਝ ਹੋਰ ਨਵੀਂ ਜਾਣਕਾਰੀ ਸਾਹਮਣੇ ਆ ਰਹੀ ਹੈ। ਕਹਿੰਦੇ arvind kejriwal ਦੇ ਘਰ ਤੋਂ ਇੱਕ ਵੀਡੀਓ ਹੈ ਜਿਹਦੇ ਨਾਲ ਸਾਰੀ ਗੱਲ ਦਾ ਨਿਪਟਾਰਾ ਹੋ ਰਿਹਾ, ਨਿਤਾਰਾ ਹੋ ਰਿਹਾ। ਕੀ ਚੱਲ ਰਿਹਾ ਜੀ, ਲੇਟੈਸਟ ਅਪਡੇਟਸ ਕੀ ਨੇ?
ਦੇਖੋ, ਅੱਜ ਦੋ ਸੀਨ ਕ੍ਰੀਏਟ ਹੋਏ ਨੇ ਵਿਜੇ ਜੀ।
ਹੂੰ
ਇੱਕ ਸੇ ਇੱਕ ਸੀਨ ਰਾਜਨੀਤਿਕ ਸਟੇਜ ਤੋਂ Punjab ਦੇ ਵਿੱਚ ਦੌਰੇ ਤੇ ਆਏ ਹੋਏ arvind kejriwal ਨੇ ਕ੍ਰੀਏਟ ਕੀਤਾ।
ਹੂੰ
ਦੂਸਰਾ ਸੀਨ ਪੁਲਿਸ ਨੇ Swati Maliwal ਨੂੰ arvind kejriwal ਦੇ ਘਰੇ ਲਿਜਾ ਕੇ ਸੀਨ ਕ੍ਰੀਏਟ ਕੀਤਾ।
ਹੂੰ
ਸੋ arvind kejriwal ਸਟੇਜ ਤੋਂ ਵੋਟਾਂ ਮੰਗਦੇ ਹੋਏ ਕਹਿ ਰਹੇ ਨੇ ਕਿ ਮੈਂ ਚਾਰ ਤਰੀਕ ਨੂੰ ਨਤੀਜੇ ਜੇਲ੍ਹ ਚੋਂ ਦੇਖੂੰਗਾ ਤੇ ਉਦਣ ਮੈਂ ਦੇਖੂੰਗਾ ਜਦੋਂ ਸਕਰੀਨ ਤੇ ਚੱਲੂਗਾ ਕਿ Punjab ਚੋਂ ਤੇਰਾਂ ਸੀਟਾਂ ਅਸੀਂ ਜਿੱਤ ਗਏ, ਤੇਰਾਂ ਜ਼ੀਰੋ ਹੋ ਗਿਆ, ਮੈਂ ਨਤੀਜੇ ਜੇਲ੍ਹ ਚੋਂ ਬੈਠ ਕੇ ਦੇਖੂੰਗਾ।
ਹੂੰ
ਤੇ ਉਹ ਇਹ ਵੀ ਕਹਿ ਰਹੇ ਸੀ, ਕਹਿੰਦੇ ਕਿ ਮੇਰੇ ਤੇ ਤਾਂ ਇੰਨੀ ਨਜ਼ਰ ਹੈ ਕਿ ਮੇਰੇ ਤੇ ਜਿੰਨੇ ਕੈਮਰੇ ਲਾਏ ਨੇ ਉਹਦੇ ਉੱਤੇ ਬਾਰਾਂ ਬਾਰਾਂ ਬੰਦੇ ਬਿਠਾਏ ਨੇ, ਉਹ ਲਾਈਵ ਰਿਕਾਰਡਿੰਗ ਕਰਕੇ ਦੋ ਟੈਲੀਵਿਜ਼ਨਾਂ ਰਾਹੀਂ ਪ੍ਰਧਾਨ ਮੰਤਰੀ ਦੇ ਘਰੇ ਰਿਪੋਰਟ ਕਰਦੇ ਨੇ, ਉੱਥੋਂ ਬੈਠ ਕੇ ਮੈਨੂੰ ਲਾਈਵ ਦੇਖਿਆ, ਸੋ ਮੇਰੀ ਤਾਂ ਜੇਲ੍ਹ ਦੀ ਲਾਈਵ ਵੀਡੀਓ ਚੱਲਦੀ ਹੈ ਜੀ। ਕਹਿੰਦੇ ਇਹਨਾਂ ਨੇ ਪੂਰਾ ਸੀਨ ਕ੍ਰੀਏਟ ਕੀਤਾ ਅੱਜ।
ਹੂੰ
ਦੂਸਰੇ ਪਾਸੇ Swati Maliwal ਦੇ ਮਾਮਲੇ ਦੇ ਵਿੱਚ ਇੰਨੀ ਤੇਜ਼ੀ ਨਾਲ ਹੁਣ ਪੁਲਿਸ ਐਕਟਿਵ ਹੋਈ ਹੈ ਕਿ ਇਹਦੇ ਪਿੱਛੇ ਇੱਕ ਘਟਨਾ ਤੇ ਦੂਸਰੀ ਰਾਜਨੀਤੀ, ਦੋ ਚੀਜ਼ਾਂ ਇਕੱਠੀਆਂ ਚੱਲਦੀਆਂ ਨਜ਼ਰ ਆਉਣ ਲੱਗੀਆਂ ਨੇ।
ਹੂੰ ਹੂੰ ਹੂੰ
Swati Maliwal ਦੇ ਮਾਮਲੇ ਦੇ ਵਿੱਚ ਕੱਲ ਦੇਰ ਰਾਤ, ਮਤਲਬ ਕਿ ਉਹਦੇ ਪਰ ਐਫ ਆਈ ਆਰ ਤੋਂ ਬਾਅਦ ਉਹ ਸਾਰੀ ਕਾਰਵਾਈ ਜਿਵੇਂ ਸ਼ੁਰੂ ਹੋਈ ਕਿ ਪਹਿਲਾਂ ਉਹਨਾਂ ਦੇ ਬਿਆਨ ਦਰਜ ਹੋ ਗਏ ਵੀਰਵਾਰ ਨੂੰ, ਫਿਰ ਐਫ ਆਈ ਆਰ ਹੋ ਗਈ, ਫਿਰ ਦੇਰ ਰਾਤ ਨੂੰ ਉਹਨੂੰ ਗਿਆਰਾਂ ਵਜੇ ਚੱਕ ਕੇ ਏਮਜ਼ ਲੈ ਗਏ ਕਿ ਬੀਬੀ ਜੀ ਮੈਡੀਕਲ ਕਰਾਉਣਾ ਹੈ।
ਜੀ
ਮੈਡੀਕਲ ਹੁੰਦਾ ਸਵੇਰੇ ਤੜਕੇ ਤਿੰਨ ਵਜੇ, ਸਵਾ ਤਿੰਨ ਵਜੇ ਹਸਪਤਾਲ ਤੋਂ ਨਿਕਲਦੇ ਆ, ਸਾਢੇ ਤਿੰਨ ਵਜੇ ਘਰੇ ਪਹੁੰਚਦੇ ਆ।
ਜੀ।
ਤੇ ਅੱਜ ਦੋ ਵਾਰ ਪੁਲਿਸ ਟੀਮ ਬਿਭਵ ਕੁਮਾਰ ਦੇ ਘਰੇ ਜਾਈ।
ਹੂੰ ਹੂੰ
ਮਤਲਬ ਸਾਰੇ ਮੀਡੀਆ ਨੂੰ ਪਤਾ, ਸਾਰੇ ਦੇਸ਼ ਨੂੰ ਪਤਾ ਕਿ Kejriwal ਦੋ ਦਿਨਾਂ ਲਈ Punjab ਆਏ ਹੋਏ ਨੇ ਤੇ ਬਿਭਵ ਕੁਮਾਰ ਹੋਇਆ ਹੈ, ਤੇ ਪਰ ਉਹਦੇ ਘਰੇ ਜਾ ਕੇ ਕੁੰਡਾ ਖੜਕਾਈ ਜਾਂਦੇ, ਬਿਭਵ ਕੁਮਾਰ ਇੱਥੇ ਹੈ ਜੀ, ਅਸੀਂ ਗ੍ਰਿਫਤਾਰ ਕਰਨਾ ਜੀ ਉਹਨੂੰ। ਤੇ ਉਹ ਕਹਿੰਦੇ ਘਰੇ ਨਹੀਂ ਗਾ ਜੀ।
ਹੂੰ
ਦਸ ਟੀਮਾਂ ਬਣਾਈਆਂ ਨੇ ਪੁਲਿਸ ਨੇ, ਜਿਨ੍ਹਾਂ ਚੋਂ ਚਾਰ ਟੀਮਾਂ ਦਾ ਕੰਮ ਇਸ ਕੰਮ ਤੇ ਲਾਇਆ ਕਿ ਤੁਸੀਂ ਬਿਭਵ ਕੁਮਾਰ ਦੀ ਗ੍ਰਿਫਤਾਰੀ ਤੇ ਉੱਪਰ ਕਾਰਵਾਈ ਕਰੋ, ਲੱਭੋ ਕਿੱਥੇ ਹੈ।
ਹੂੰ ਜੀ।
ਛੇ ਟੀਮਾਂ ਸਬੂਤ ਇਕੱਠੇ ਕਰ ਰਹੀਆਂ ਨੇ। ਸੋ ਇਹ ਸਾਰੀ ਕਾਰਵਾਈ ਦੇ ਦੌਰਾਨ ਮਤਲਬ ਕਿ ਉਸ ਤੋਂ ਬਾਅਦ ਅੱਜ ਮੈਜਿਸਟ੍ਰੇਟ ਦੇ ਕੋਲ ਲਿਜਾਇਆ ਗਿਆ Swati Maliwal ਨੂੰ, ਉੱਥੇ ਉਹਨਾਂ ਦੇ ਬਿਆਨ ਦਰਜ ਹੋ ਗਏ। ਉਹ ਤੋਂ ਬਾਅਦ ਸੀਸੀਟੀਵੀ ਫੁਟੇਜ ਦੀ ਸਾਰੀ ਕਾਰਵਾਈ ਇਕੱਠੀ ਕੀਤੀ ਜਾ ਰਹੀ ਹੈ। ਪਰ ਇਹ ਸਭ ਦੇ ਦਰਮਿਆਨ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ, ਇੱਕ ਵੀਡੀਓ ਸਾਹਮਣੇ ਆ ਰਹੀ ਹੈ।
ਜੀ।
ਉਸ ਵੀਡੀਓ ਦੇ ਵਿੱਚ ਉੱਥੇ ਦਾ ਜਿਹੜਾ ਸਟਾਫ ਹੈ ਅੰਦਰ ਦਾ, ਉਹ ਬੇਨਤੀ ਜੀ ਕਰ ਰਿਹਾ, ਮਿੰਨਤ ਜੀ ਕਰ ਰਿਹਾ ਕਿ ਤੁਸੀਂ ਬਾਹਰ ਚਲੇ ਜਾਓ ਜੀ, ਤੁਸੀਂ ਮਿਲ ਨਹੀਂ ਸਕਦੇ ਜੀ, ਔਖੀ ਹੋ ਰਹੀ ਹੈ ਕਿ ਐ ਤੁਸੀਂ ਮੈਨੂੰ ਕਿਉਂ ਕਰਦੇ ਹੋ, ਧੱਕੇ ਮਾਰ ਕੇ ਕੱਢ ਦਿਓ। ਸੋ ਹੁਣ ਅਜੇ ਤੱਕ ਉਹਦੀ ਅਧਿਕਾਰਤ ਪੁਸ਼ਟੀ ਨਹੀਂ ਹੋ ਰਹੀ ਕਿ ਕੀ ਉਸੇ ਦਿਨ ਦੀ ਵੀਡੀਓ ਹੈ, ਪਰ ਉਹੀ ਹੈ ਹੈਂ ਜਾਂ ਅੱਗੇ ਪਿੱਛੇ ਦਾ ਕੋਈ ਪਹਿਲਾਂ ਦੀ ਵੀ ਕੋਈ ਘਟਨਾ।
ਹੂੰ ਜੀ ਜੀ ਜੀ।
ਪਰ ਜਿਹੜਾ ਉਹਨੇ ਬਿਆਨ ਦਿੱਤੇ ਨੇ, ਜਿਸ ਆਧਾਰ ਤੇ ਐਫ ਆਈ ਆਰ ਹੋਈ ਹੈ, ਉਸ ਦੇ ਵਿੱਚ ਉਹਨੇ ਕਿਹਾ ਕਿ ਮੈਨੂੰ ਸਟਾਫ ਮਿਲਣੋਂ ਰੋਕ ਰਿਹਾ ਸੀ, ਵਿਭਵ ਕੁਮਾਰ ਆ ਕੇ ਮੇਰੇ ਤੇ ਚੀਕਣ ਲੱਗਿਆ, ਹੈਂ, ਮੇਰੇ ਨਾਲ ਗਾਲਾਂ ਕੱਢਣ ਲੱਗਿਆ ਤੇ ਮੈਂ ਜਦੋਂ ਰੋਕਿਆ ਕਿ ਆਹ ਕੀ ਕਰ ਰਿਹਾ, ਤਾਂ ਉਹਨੇ ਮੇਰੇ ਲੱਤਾਂ ਮਾਰੀਆਂ, ਢਿੱਡ 'ਚ ਵੀ, ਛਾਤੀ ਤੇ ਵੀ, ਤੇ ਉਸ ਤੋਂ ਬਾਅਦ ਮੇਰਾ ਸਿਰ ਮੇਜ਼ ਨਾਲ ਮਾਰਿਆ ਹੈ, ਤੇ ਮੈਂ ਪੁਲਿਸ ਨੂੰ ਕਾਲ ਕੀਤੀ ਤੇ ਮੈਨੂੰ ਉਹਨੇ ਧਮਕੀਆਂ ਦਿੱਤੀਆਂ ਕਿ ਤੂੰ ਜੋ ਕਰ ਸਕਦੀ ਹੈ ਕਰ ਲੈ। ਮਤਲਬ ਜਿਹੋ ਜਿਹਾ ਉਹਦਾ ਬਿਆਨ ਹੈ ਉਹ ਬੜਾ ਸੁਣ ਕੇ ਲੱਗਦਾ ਕਿ ਜਿਵੇਂ ਕਿ ਇੱਕ ਬੰਦਾ ਇੰਨਾ ਵਹਿਸ਼ੀਪਣਾ ਕਰ ਸਕਦਾ, ਉਹ ਇੱਕ ਔਰਤ ਤੇ ਤੇ ਜੇਕਰ ਉਸੇ ਪਾਰਟੀ ਦੀ ਰਾਜ ਸਭਾ ਮੈਂਬਰ ਵੀ ਹੋਵੇ, ਜੇਕਰ ਇਹ ਹੋਇਆ, ਜੇ ਹੁਣ ਇਹ ਸਾਰਾ ਲਿਖਿਆ ਪੜਿਆ ਸਿਆਸੀ ਬਿਆਨ ਹੈ ਤਾਂ ਫਿਰ ਇਹ ਵੀ ਹੈ ਕਿ ਫੁਟੇਜ ਦੇ ਹਵਾਲੇ ਸੱਚ ਸਾਬਤ ਹੋ ਜਾਏਗਾ ਕਿ ਵਿਭਵ ਨੇ ਕੀਤਾ ਕਿ ਨਹੀਂ ਕੀਤਾ।
ਹੂੰ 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 ਜੀ ਹੂੰ
ਪਰ ਇਸ ਸਭ ਦੇ ਦਰਮਿਆਨ ਜਿਹੜੀਆਂ ਧਾਰਾਵਾਂ ਲੱਗੀਆਂ ਨੇ ਉਹ ਦੱਸਦੀਆਂ ਨੇ ਕਿ ਜੇ ਇਸ ਕਦਰ ਮਤਲਬ ਕਿ ਇਹ ਹੋਇਆ ਤਾਂ ਵਿਭਵ ਕੁਮਾਰ ਲਈ ਬਚਣਾ ਮੁਸ਼ਕਲ ਹੋਏਗਾ, ਜੇ ਸਾਬਤ ਹੋ ਗਿਆ ਜੋ ਉਹਦੇ ਉੱਪਰ ਦੋਸ਼ ਲੱਗ ਰਹੇ ਨੇ।
ਜੀ।
ਆਈਪੀਸੀ ਦੀ ਧਾਰਾ ਤਿੰਨ ਸੌ ਚੁਰੰਜਾ, ਤਿੰਨ ਸੌ ਅੱਠ, ਤਿੰਨ ਸੌ ਇਕਤਾਲੀ, ਪੰਜ ਸੌ ਛੇ ਤੇ ਪੰਜ ਸੌ ਨੌ।
ਹੂੰ
ਤਿੰਨ ਸੌ ਚੁਰੰਜਾ ਦਾ ਮਤਲਬ ਛੇੜਛਾੜ ਤੇ ਤਾਕਤ ਦੀ ਵਰਤੋਂ ਕਰਨਾ, ਇਹਦੇ ਵਿੱਚ ਤਿੰਨ ਸਾਲ ਤੋਂ ਲੈ ਕੇ ਸੱਤ ਸਾਲ ਤੱਕ ਦੀ ਸਜ਼ਾ ਹੋ ਸਕਦੀ ਹੈ।
ਹੂੰ ਹੂੰ ਜੀ।
ਧਾਰਾ ਤਿੰਨ ਸੌ ਅੱਠ, ਹਾਂ, ਹਮਲਾ ਕਰਕੇ ਜਾਨ ਤੋਂ ਮਾਰਨ ਦੀ ਕੋਸ਼ਿਸ਼ ਕਰਨਾ, ਤਿੰਨ ਸੌ ਅੱਠ ਦੇ ਵਿੱਚ, ਇਹਦੇ ਵਿੱਚ ਵੀ ਤਿੰਨ ਤੋਂ ਸੱਤ ਸਾਲ ਦੀ ਸਜ਼ਾ ਹੋ ਸਕਦੀ ਹੈ।
ਹੂੰ ਹੂੰ ਜੀ।
ਇਸੇ ਤਰ੍ਹਾਂ ਤਿੰਨ ਸੌ ਇਕਤਾਲੀ ਲੱਗੀ ਹੈ ਤੇ ਫਿਰ ਪੰਜ ਸੌ ਛੇ ਹੈ ਜਿਹਦੇ ਵਿੱਚ ਸਿੱਧੀ ਜਾਨ ਤੋਂ ਮਾਰਨ ਦੀ ਧਮਕੀ ਹੈ, ਦੋ ਸਾਲ ਤੱਕ ਦੀ ਸਜ਼ਾ ਹੋ ਸਕਦੀ ਹੈ।
ਹੂੰ ਹੂੰ
ਤੇ ਫਿਰ ਧਾਰਾ ਪੰਜ ਸੌ ਨੌ ਘਟੀਆ ਸ਼ਬਦਾਂ ਦੀ ਵਰਤੋਂ, ਤਿੰਨ ਸਾਲ ਤੱਕ ਦੀ ਸਜ਼ਾ ਹੋ ਸਕਦੀ ਹੈ।
ਹੂੰ ਹੂੰ
ਸੋ ਵਿਭਵ ਕੁਮਾਰ ਦਾ ਬਚਣਾ ਹੁਣ ਕਾਫੀ ਮੁਸ਼ਕਲ ਲੱਗ ਰਿਹਾ ਹੈ। ਪਰ ਇਹ ਸਭ ਦੇ ਦਰਮਿਆਨ ਪੁਲਿਸ ਉਸ ਨੂੰ ਬਕਾਇਦਾ ਤੌਰ ਤੇ ਅੱਜ ਸ਼ੁੱਕਰਵਾਰ ਦੀ ਸ਼ਾਮ ਨੂੰ ਸਾਢੇ ਛੇ ਵਜੇ ਸੀਐਮ ਦੇ ਘਰੇ ਲੈ ਕੇ ਪਹੁੰਚਦੀ ਹੈ। ਉਹ ਸੋਫੇ ਤੇ ਬਿਠਾ, ਉਹਨੂੰ ਠਾਲ, ਉਧਰੋਂ ਲਿਆ, ਸਟਾਫ ਨੂੰ ਬੁਲਾ, ਸੋ ਪੂਰਾ ਉਹ ਸੀਨ ਰੀਕ੍ਰੀਏਟ ਕੀਤਾ ਕਿ ਹਾਂ ਉਸ ਦਿਨ ਕੀ ਕੀ ਵਾਪਰਿਆ ਸੀ, ਕਿੱਥੇ ਬੈਠੇ ਸੀ, ਕਿੱਧਰੋਂ ਹਮਲਾ ਹੋਇਆ, ਤੁਸੀਂ ਕਿਹਨੂੰ ਸੁਣਾਈ, ਕਿੱਥੋਂ ਉੱਠ ਕੇ ਸੀਐਮ ਦੇ ਘਰ ਕਨੀ ਨੂੰ ਗਏ, ਕਿੱਥੇ ਬੈਠ ਕੇ ਫੋਨ ਕੀਤਾ, ਉਹ ਪੂਰਾ ਸੀਨ ਕ੍ਰੀਏਟ ਕੀਤਾ।
ਜੀ।
ਸਾਢੇ ਛੇ ਵਜੇ ਉਸ ਨੂੰ ਲੈ ਕੇ ਪਹੁੰਚੇ ਸੀ Swati Maliwal ਹੋਰਾਂ ਨੂੰ ਤੇ ਸੱਤ ਵੱਜ ਕੇ ਦਸ ਮਿੰਟ ਤੋਂ ਸੀਐਮ ਹਾਊਸ ਤੋਂ ਬਾਹਰ ਨਿਕਲ ਗਿਆ।
ਹੂੰ
ਸੋ ਇਸ ਲਈ ਮੈਡੀਕਲ ਹੋਣਾ, ਮੈਜਿਸਟ੍ਰੇਟ ਦੇ ਸਾਹਮਣੇ ਬਿਆਨ ਹੋਣਾ ਤੇ ਹੁਣ ਸੀਨ ਕ੍ਰੀਏਟ ਹੋਣਾ ਤੇ ਆਹ ਧਾਰਾਵਾਂ ਦੇ ਤਹਿਤ ਕਾਰਵਾਈ ਹੋਣਾ, ਕੀ ਇਸ ਨੂੰ ਤੁਸੀਂ ਹੁਣ ਪੱਚੀ ਤਰੀਕ ਦੇ ਹਵਾਲੇ ਨਾਲ ਦੇਖੋਗੇ ਕਿ ਵੋਟਾਂ ਨੇ ਦਿੱਲੀ ਦੇ ਵਿੱਚ, ਜਾਂ ਇਸ ਨੂੰ ਇਸ ਹਵਾਲੇ ਨਾਲ ਦੇਖੋਗੇ ਕਿ arvind kejriwal ਇੱਕ ਤੋਂ ਇੱਕ ਮਸਲੇ 'ਚ ਕਰ ਰਹੇ ਨੇ, ਇਹ ਵੀ ਉਹਨਾਂ ਨਾਲ ਜੁੜਿਆ ਮਸਲਾ।
ਜੀ ਹੂੰ
ਪਰ ਇਹ ਸਭ ਦੇ ਦਰਮਿਆਨ ਜੇ ਰਾਜਨੀਤੀ ਵੀ ਹੋ ਰਹੀ ਹੈ, ਪੁਲਿਸ ਵੀ, ਕਿਉਂ ਗ੍ਰਹਿ ਮੰਤਰਾਲਾ ਭਾਜਪਾ ਦੇ ਦੀ ਉਹ ਵੀ ਹੋ ਰਹੀ ਹੈ, ਪਰ ਸੰਜੇ ਸਿੰਘ ਦਾ ਇਹ ਗੱਲ ਮੀਡੀਆ 'ਚ ਬੈਠ ਕੇ ਕਬੂਲ ਕਰਨਾ ਕਿ ਬਦਤਮੀਜ਼ੀ ਹੋਈ ਹੈ, ਬਦਸਲੂਕੀ ਹੋਈ ਹੈ,
ਜੀ। ਹੂੰ ਜੀ ਹੂੰ
ਹੁਣ ਉਤੇ Kejriwal ਜੀ ਕਾਰਵਾਈ ਕਰਨਗੇ, ਪਰ Kejriwal ਜੀ ਉਂਗਲੀ ਫੜ ਕੇ ਉਹਨੂੰ ਨਾਲ ਲਈ ਫਿਰ ਘੁਮਾ ਰਹੇ ਨੇ, ਕਾਰਵਾਈ ਕਦੋਂ ਕਰਨਗੇ?
ਹੂੰ
ਇਹਦਾ ਮਤਲਬ ਕੀ ਆਮ ਆਦਮੀ ਪਾਰਟੀ ਦੇ ਅੰਦਰ ਵੀ ਕੋਈ ਦੋ ਧੜੇ ਖੜੇ ਹੋ ਗਏ?
ਜੀ।
ਕੀ ਸੰਜੇ ਸਿੰਘ ਹੁਣ ਉਸ ਲਾਈਨ ਤੇ ਖੜੇ ਨੇ ਕਿ ਕਿਹੜੀ ਲక్ష్ਮਣ ਰੇਖਾ ਪਾਰ ਕਰਾਂ, ਇੱਧਰ ਦੀ ਕਿ ਉੱਧਰ ਦੀ? ਕੀ ਸੰਜੇ ਸਿੰਘ ਵੀ ਕਿਸੇ ਉਸ ਪੋਜੀਸ਼ਨ 'ਚ ਆ ਗਏ ਨੇ?
ਹੂੰ
ਤੇ ਇਹ ਸਾਰੀ ਘਟਨਾ ਤੋਂ ਬਾਅਦ ਹੁਣ ਪੁਲਿਸ ਦੀ ਐਕਸ਼ਨ ਕਾਰਵਾਈ, Kejriwal ਦੀ ਚੁੱਪੀ ਤੇ ਸੰਜੇ ਸਿੰਘ ਹੋਰਾਂ ਦਾ ਅਜੇ ਕੋਈ ਰਿਐਕਸ਼ਨ ਨਹੀਂ, ਤਾਂ ਇਹਦਾ ਮਤਲਬ ਆਮ ਆਦਮੀ ਪਾਰਟੀ ਦੇ ਆਪਣੇ ਘਰ ਦੇ ਅੰਦਰ ਵੀ ਸਾਰਾ ਕੁਝ ਠੀਕ ਨਹੀਂ ਹੈ।
ਹੂੰ ਜੀ ਦੀਪਕ ਜੀ, Punjab ਦੀਆਂ ਜਿਹੜੀਆਂ ਤੇਰਾਂ ਸੀਟਾਂ ਤੇ ਹੁਣ ਚੋਣਾਂ ਹੋਣੀਆਂ ਨੇ Lok Sabha ਦੀਆਂ, ਉਹਨਾਂ 'ਚ ਪੰਜ ਸੀਟਾਂ ਅਜਿਹੀਆਂ ਨੇ ਜਿੱਥੇ ਇਹ ਕਿਹਾ ਜਾ ਸਕਦਾ ਵੀ ਫਾਈਵ ਵੇ ਰੇਸ ਹੈ, ਇਹ ਪੰਜ ਕੋਣਾ ਮੁਕਾਬਲਾ ਹੈ। ਇਹ ਕਿਹੜੀਆਂ-ਕਿਹੜੀਆਂ ਸੀਟਾਂ ਨੇ ਜੀ? ਇਹ ਪੰਜਾਂ 'ਚ ਕੋਈ ਵੀ ਜਿੱਤ ਸਕਦਾ।
ਦੇਖੋ ਵੈਸੇ ਤਾਂ ਵਿਜੇ ਜੀ ਹਾਂ ਵੈਸੇ ਤਾਂ ਵਿਜੇ ਜੀ ਇਸ ਵਾਰ ਪਹਿਲੀ ਵਾਰ ਹੈ ਕਿ Punjab ਦੀ ਲਗਭਗ ਹਰ ਸੀਟ ਤੇ ਚੁਕੋਣਾ ਮੁਕਾਬਲਾ ਹੈਗਾ। ਆਪਾਂ ਪਹਿਲਾਂ ਵੀ ਗੱਲ ਕਰਦੇ ਰਹੇ ਹਾਂ ਕਿ ਆਮ ਤੌਰ ਤੇ ਹੁੰਦਾ ਰਿਹਾ ਕਿ ਜੀ ਆਹ ਸੀਟਾਂ ਤੇ ਆਹਮੋ ਸਾਹਮਣੇ ਮੁਕਾਬਲਾ, ਤੇ ਇੱਕ ਜਾਂ ਦੋ ਤੇ ਕਹਿੰਦੇ ਹੁੰਦੇ ਸੀ ਪਰ ਤਿਕੋਣਾ ਮੁਕਾਬਲਾ, ਪਰ ਆ ਚੁਕੋਣਾ ਤੇ ਉਹ ਵੀ ਹਰ ਸੀਟ ਤੇ, ਇਹ ਪਹਿਲੀ ਵਾਰ।
ਹੂੰ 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 ਜੀ ਹੂੰ ਜੀ ਜੀ
ਪਰ ਪੰਜ ਸੀਟਾਂ ਦਾ ਲਗਭਗ ਅਜਿਹੀਆਂ ਨੇ ਜਿੱਥੇ ਸਿੱਧਾ ਪੰਜ ਕੋਣਾ ਮੁਕਾਬਲਾ ਹੋ ਗਿਆ।
ਹੂੰ
ਬੇਸ਼ੱਕ ਉੱਥੇ ਵੀ ਕੁਝ ਥਾਵਾਂ ਤੇ ਲੋਕ ਮੰਨ ਕੇ ਚੱਲ ਰਹੇ ਨੇ ਕਿ ਇਹ ਪਹਿਲੇ, ਦੂਜੇ ਔਰ ਤੀਜੇ ਨੰਬਰ ਦੇ ਉੱਤੇ ਟੱਕਰ ਹੈ, ਪਰ ਚੌਥਾ ਪੰਜਵਾਂ ਨੰਬਰ ਕਿਹਦਾ ਹੋਊਗਾ ਤੇ ਉਹ ਕਿਹਦੀਆਂ ਕਿੰਨੀਆਂ ਵੋਟਾਂ ਖਾਊਗਾ, ਇਸ ਨੂੰ ਲੈ ਕੇ ਵੱਡਾ ਸਵਾਲ।
ਜੀ ਹੂੰ
ਔਰ ਇਹਨਾਂ ਪੰਜਾਂ ਸੀਟਾਂ ਦੇ ਉੱਤੇ ਜਿਹੜੇ ਪੰਜ ਨੇ ਉਹਨਾਂ ਚੋਂ ਤੁਸੀਂ ਕਹਿ ਸਕਦੇ ਹੋ ਕਿ ਦੋ ਤਾਂ ਇੱਕ ਤਰ੍ਹਾਂ ਨਾਲ ਆਜ਼ਾਦ ਨੇ, ਦੋ ਬਹੁਜਨ ਸਮਾਜ ਪਾਰਟੀ ਨਾਲ ਸੰਬੰਧ ਰੱਖਦੇ ਨੇ, ਇੱਕ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨਾਲ ਸੰਬੰਧ ਰੱਖਦੇ ਜਾਂ ਦੋ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨਾਲ ਸੰਬੰਧ ਰੱਖਦੇ ਨੇ, ਇੱਕ ਆਜ਼ਾਦ ਹੈ।
ਜੀ ਹੂੰ
ਇਹ ਸਥਿਤੀ ਬਣੀ। ਸਭ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਦੇ ਜੱਦੀ ਹਲਕੇ ਮੈਂ ਸੰਗਰੂਰ ਦੀ ਗੱਲ ਕਰ ਲੈਣਾ।
ਜੀ।
ਆਮ ਆਦਮੀ ਪਾਰਟੀ ਨੇ ਉੱਥੋਂ ਮੀਤ ਹੇਅਰ ਹੋਰਾਂ ਨੂੰ ਉਤਾਰਿਆ ਤੇ bhagwant maan ਆਪਣਾ ਨੱਕ ਦਾ ਸਵਾਲ ਬਣਾ ਕੇ ਲੜ ਰਹੇ ਨੇ, ਕਿਉਂਕਿ ਜਿਮਨੀ ਚੋਣ ਹਾਰ ਗਈ ਸੀ ਉੱਥੋਂ ਆਮ ਆਦਮੀ ਪਾਰਟੀ ਹੈ।
ਜੀ।
ਤੇ ਸੁਖਪਾਲ ਖਹਿਰਾ ਆਪਣੇ ਆਪ ਨੂੰ ਧੜੱਲੇਦਾਰ ਹੈ, ਤਕਰੀਰ ਚ ਮਾਹਰ, ਤੇ ਉਹਨਾਂ ਨੂੰ ਲੱਗਦਾ ਕਿ ਇਸ ਥਾਂ ਤੇ ਆ ਕੇ, ਪਰ ਉਹ ਕਹਿੰਦੇ ਬਾਹਰੀ ਨੇ, ਤਾਂ ਵੀ ਉਹਨਾਂ ਨੇ ਮਾਹੌਲ ਬਣਾਇਆ, ਪਰ ਦਲਬੀਰ ਗੋਲਡੀ ਦੇ ਜਾਣ ਤੋਂ ਬਾਅਦ ਹੈ ਉਹਨਾਂ ਨੂੰ ਹੋਰ ਜ਼ਿਆਦਾ ਮਿਹਨਤ ਕਰਨੀ ਪੈ ਰਹੀ ਹੈ।
ਜੀ।
ਪਰ ਤਾਂ ਵੀ ਲੋਕ ਕਹਿੰਦੇ ਨੇ ਕਿ ਖਹਿਰੇ ਤੇ ਗੁਰਪ੍ਰੀਤ ਕਾਂਗ ਗੁਰਪ੍ਰੀਤ ਮੀਤ ਹੇਅਰ ਦੇ ਵਿੱਚ ਮੁਕਾਬਲਾ। ਪਰ ਤੁਸੀਂ ਇਸ ਸੀਟ ਤੋਂ ਮੌਜੂਦਾ ਮੈਂਬਰ ਪਾਰਲੀਮੈਂਟ ਸਿਮਰਨਜੀਤ ਸਿੰਘ ਮਾਨ ਨੂੰ ਲਾਂਭੇ ਕਰਕੇ ਨਹੀਂ ਵੇਖ ਸਕਦੇ, ਤੇ ਫਿਰ ਤੀਜੀ ਧਿਰ ਉਹ ਵੀ ਹੈਗੀ ਹੈ।
ਜੀ। ਹੂੰ
ਪਰ ਉਸ ਤੋਂ ਬਿਨਾਂ ਇਕਬਾਲ ਸਿੰਘ ਝੁੰਦਾ ਵੀ ਲੜ ਰਹੇ ਨੇ ਤੇ ਅਰਵਿੰਦ ਖੰਨਾ ਪੈਸੇ ਦੇ ਮਾਮਲੇ ਦੇ ਵਿੱਚ, ਰਾਜਨੀਤੀ ਦੇ ਮਾਮਲੇ ਦੇ ਵਿੱਚ ਸਾਰੀ ਸੂਝ-ਬੂਝ ਰੱਖਦੇ ਆ।
ਜੀ।
ਫਿਰ ਚਾਹੇ ਇੱਥੋਂ ਸਿਮਰਨਜੀਤ ਮਾਨ ਹੋਣ, ਚਾਹੇ ਖੰਨਾ ਹੋਣ, ਚਾਹੇ ਝੁੰਦਾ ਹੋਣ, ਖਹਿਰਾ ਹੋਣ ਤੇ ਮੀਤ ਹੇਅਰ ਹੋਣ, ਇਹ ਪੰਜ ਕੋਣੇ ਮੁਕਾਬਲੇ 'ਚ ਕੌਣ ਬਾਜੀ ਮਾਰੂਗਾ ਤੇ ਜਿਹੜੇ ਤੀਜੇ, ਚੌਥੇ, ਪੰਜਵੇਂ ਨੰਬਰ ਤੇ ਆਉਣਗੇ ਉਹਨਾਂ ਦੀਆਂ ਵੋਟਾਂ ਕਿਹਦੀ ਜਿੱਤ ਹਾਰ ਤੈਅ ਕਰਨਗੇ ਪਤਾ ਨਹੀਂ।
ਹੂੰ ਹੂੰ
ਇਸੇ ਤਰ੍ਹਾਂ ਸਾਬਕਾ ਮੁੱਖ ਮੰਤਰੀ ਸਾਹਿਬ ਚੰਨੀ ਹੋਰਾਂ ਦੇ ਹਲਕੇ ਚ ਆਜੋ, ਜਲੰਧਰ ਹਲਕਾ ਜਲੰਧਰ ਹਲਕਾ ਇਸ ਵਾਰ ਬੜੀ ਵਿਲੱਖਣ ਤਰ੍ਹਾਂ ਨਾਲ ਚਰਚਾ 'ਚ ਹੈ।
ਜੀ। ਹੂੰ
ਪਵਨ ਟੀਨੂ ਯਾਦ ਜਾ ਕਰਨਾ ਪੈਂਦਾ ਨਾਂ ਲੈਣ ਤੋਂ ਬਾਅਦ ਕਿ ਹੁਣ ਕਿਹੜੀ ਪਾਰਟੀ 'ਚ ਹੈ, ਫਿਰ ਯਾਦ ਆਉਂਦਾ ਕਿ ਆਮ ਆਦਮੀ ਪਾਰਟੀ ਤੋਂ ਹੈ।
ਜੀ।
ਸੁਸ਼ੀਲ ਰਿੰਕੂ, ਫਿਰ ਸੋਚਣਾ ਪੈਂਦਾ ਕਿ ਅੱਛਾ ਨਹੀਂ ਆਪ ਨਹੀਂ ਭਾਜਪਾ ਵੱਲੋਂ ਹੈ। ਫਿਰ ਮਹਿੰਦਰ ਸਿੰਘ ਕੇਪੀ, ਉਹ ਨਹੀਂ ਕਾਂਗਰਸੀ ਨਹੀਂ, ਹੁਣ ਤਾਂ ਅਕਾਲੀਆਂ ਦਾ ਉਮੀਦਵਾਰ ਹੈ। ਸੋ ਇਹ ਜੋੜ ਤੋੜ ਜੇ ਨਹੀਂ ਸਮਝ ਆਉਣਾ, ਜਦੋਂ ਆਪਾਂ ਨੂੰ ਰੋਜ਼ ਗੱਲ ਕਰਦੇ ਆ ਨਹੀਂ ਹਿਸਾਬ ਆਉਂਦਾ, ਵੋਟਾਂ ਪਾਉਣ ਲੱਗਿਆ ਪਤਾ ਨਹੀਂ ਕਿੰਨਿਆਂ ਨੂੰ ਭੁਲੇਖਾ ਪਊਗਾ, ਹੈ ਨਾ।
ਜੀ। ਬਿਲਕੁਲ ਬਿਲਕੁਲ।
ਤੇ ਚਰਨਜੀਤ ਚੰਨੀ ਤੇ ਚਰਨਜੀਤ ਚੰਨੀ ਇਸ ਹਲਕੇ ਤੋਂ ਬਾਹਰ ਹੀ ਨੇ। ਪਰ ਇਹ ਸਭ ਦੇ ਦਰਮਿਆਨ ਇਹ ਰਾਖਵੀਂ ਸੀਟ ਹੈ ਔਰ ਬਹੁਜਨ ਸਮਾਜ ਪਾਰਟੀ ਇੱਥੇ ਠੀਕ ਠਾਕ ਵੋਟ ਬੈਂਕ ਰੱਖਦੀ ਹੈ।
ਹੂੰ ਹੂੰ
ਇਸ ਲਈ ਬਲਵਿੰਦਰ ਕੁਮਾਰ ਨੂੰ ਤੁਸੀਂ ਮਨਪ੍ਰੀਤ ਕਰਕੇ ਇੱਥੋਂ ਨਹੀਂ ਦੇਖ ਸਕਦੇ।
ਜੀ।
ਤਾਂ ਫਿਰ ਬਲਵਿੰਦਰ ਕੁਮਾਰ ਦੀ ਐਂਟਰੀ ਨੇ ਰਿੰਕੂ ਹੋਵੇ, ਕੇਪੀ ਹੋਵੇ, ਚੰਨੀ ਹੋਵੇ, ਟੀਨੂ ਹੋਵੇ, ਇਹਨਾਂ ਚਾਰਾਂ ਨੂੰ ਵਕਤ ਪਾਇਆ ਹੋਇਆ। ਇਹਦਾ ਮਤਲਬ ਇੱਥੇ ਪੰਜ ਕੋਣੇ ਮੁਕਾਬਲੇ ਦੇ ਵਿੱਚ ਕੌਣ ਕਿੱਧਰ ਨੂੰ ਭੁਗਤ ਜਾਵੇ, ਕਿਸੇ ਨੂੰ ਨਹੀਂ ਅੰਦਾਜ਼ਾ ਲੱਗ ਰਿਹਾ।
ਹੂੰ ਜੀ।
ਇਸੇ ਤਰ੍ਹਾਂ ਦੀ ਸਥਿਤੀ ਸ਼੍ਰੀ ਅਨੰਦਪੁਰ ਸਾਹਿਬ Lok Sabha ਹਲਕੇ 'ਚ ਵੀ ਹੈ।
ਹੂੰ ਹੂੰ
ਉੱਥੇ ਵੀ ਚਾਰ ਮੁੱਖ ਪਾਰਟੀਆਂ ਦੇ ਉਮੀਦਵਾਰ ਹੈਗੇ। ਕੰਗ ਕਹਿੰਦੇ ਮੇਰੀ ਜਿੱਤ ਪੱਕੀ ਹੈ, ਹੈਂ ਵਿਜੇਂਦਰ ਸਿੰਗਲਾ ਕਹਿੰਦੇ ਮੈਂ ਗੱਲ ਬਣਾ ਲੈਣੀ ਹੈ ਚਾਹੇ ਬਾਹਰੀ ਆਂ, ਪ੍ਰੇਮ ਸਿੰਘ ਚੰਦੂਮਾਜਰਾ ਕਹਿੰਦਾ ਤੂੰ ਜਿੱਤਿਆ ਵੀ ਆ, ਹਾਰਿਆ ਵੀ ਆ, ਹਲਕਾ ਮੇਰਾ ਏ।
ਹੂੰ
ਉਹ ਕਹਿੰਦੇ ਕੋਈ ਨਾ ਤੂੰ ਵੀ ਬਾਹਰੀ ਆ। ਸੁਭਾਸ਼ ਸ਼ਰਮਾ ਕਹਿੰਦਾ ਕਿ ਕੋਈ ਨਾ ਜੀ, ਰਾਮ ਤੇ ਮੋਦੀ ਦੇ ਨਾਂ ਤੇ ਸ਼ਾਇਦ ਮੈਨੂੰ ਵੀ ਵੋਟ ਪੈ ਜਾਵੇ, ਚਾਹੇ ਬਾਹਰੀ ਕਹੋ ਚਾਹੇ ਅੰਦਰੀ ਕਹੋ, ਮੈਂ ਵੀ ਲਾਈਨ 'ਚ ਹੈਗਾ। ਪਰ ਇੱਥੋਂ ਵੀ ਬਹੁਜਨ ਸਮਾਜ ਪਾਰਟੀ ਦੇ Punjab ਦੇ ਪ੍ਰਧਾਨ ਜਸਵੀਰ ਸਿੰਘ ਗੜੀ ਮੈਦਾਨ 'ਚ ਨੇ,
ਹੂੰ ਹੂੰ
ਔਰ ਇਸ ਲਈ ਗੜੀ ਹੋਰਾਂ ਦੀ ਤੇ ਇਹ ਤੋਂ ਬਿਨਾਂ ਬਾਕੀਆਂ ਦੀ ਇਹ ਵੋਟਰਾਂ ਨੇ ਫੈਸਲਾ ਕਰਨਾ। ਉਹ ਗੜੀ ਨੂੰ ਵੀ ਜਿਤਾ ਸਕਦੇ ਹੋ, ਕੰਗ ਨੂੰ ਵੀ ਜਿਤਾ ਸਕਦੇ ਹੋ, ਵਿਜੇਂਦਰ ਨੂੰ, ਪ੍ਰੇਮ ਸਿੰਘ ਚੰਦੂਮਾਜਰਾ ਨੂੰ, ਕਿਹਦੀ ਵੀ ਲਾਟਰੀ ਨਿਕਲ ਸਕਦੀ ਹੈ।
ਜੀ।
ਪਰ ਜਿੱਤੂਗਾ ਤਾਂ ਇੱਕ ਨਾ, ਤੇ ਉਹ ਤੋਂ ਬਾਅਦ ਜਿਹੜਾ ਹਾਰੂਗਾ ਉਹ ਤੋਂ ਬਾਅਦ ਤਿੰਨ, ਫਿਰ ਉੱਥੇ ਸਥਿਤੀ ਆਉਣੀ ਹੈ ਕਿ ਉਹ ਤਿੰਨ ਵੋਟਾਂ ਕਿੰਨੀਆਂ ਲੈ ਕੇ ਜਾਂਦੇ ਨੇ। ਉਹ ਅਨੰਦਪੁਰ ਸਾਹਿਬ ਸੀਟ ਬਣਾ ਮੁਕਾਬਲਾ ਬਣਿਆ ਹੋਇਆ। ਇਸੇ ਤਰ੍ਹਾਂ ਤੁਸੀਂ ਬਠਿੰਡਾ ਸੀਟ, ਸਿੱਧੇ ਲੋਕ ਕਹਿਣ ਲੱਗ ਗਏ ਬਾਈ ਖੁੱਡੀਆਂ ਤੇ ਹਰਸਿਮਰਤ ਕੌਰ ਚ ਮੁਕਾਬਲਾ, ਪਰ ਤੁਸੀਂ ਇੱਥੋਂ ਪਰਮਪਾਲ ਕੌਰ ਸਿੱਧੂ ਨੂੰ ਹਲਕੇ 'ਚ ਨਹੀਂ ਲੈ ਸਕਦੇ, ਤੁਸੀਂ ਜੀਤਮਿੰਦਰ ਸਿੱਧੂ ਨੂੰ ਕੱਚਾ ਖਿਡਾਰੀ ਨਹੀਂ ਗਿਣ ਸਕਦੇ, ਹੈ ਨਾ।
ਹੂੰ ਹੂੰ ਜੀ। ਜੀ।
ਤੇ ਜੇ ਇਹਨਾਂ ਨੂੰ ਨਹੀਂ ਗਿਣ ਸਕਦੇ ਤਾਂ ਤੁਸੀਂ ਇਹ ਵੀ ਨਹੀਂ ਕਹਿ ਸਕਦੇ ਕਿ ਲੱਖਾ ਸਿਧਾਣਾ ਫਿਰ ਹਲਕਾ।
ਹੂੰ
ਮੈਂ ਕਹਿੰਦਾ ਲੱਖਾ ਸਿਧਾਣਾ ਵੀ ਜਿੱਤਣ ਲਈ ਹੀ ਲੜ ਰਿਹਾ, ਪਰ ਜੇ ਆਪਾਂ ਸਥਿਤੀ ਦੇ ਹਿਸਾਬ ਨਾਲ ਦੇਖੀਏ ਤਾਂ ਲੱਖੇ ਸਿਧਾਣੇ ਦੀ ਬਹੁਤ ਵੋਟ ਜਿੰਨੀ ਉਹਨੂੰ ਪਊਗੀ ਉਹ ਜ਼ਰੂਰ ਤੈਅ ਕਰੂਗੀ ਜਿੱਤ ਹਾਰ ਕਿਹਦੀ ਆ।
ਜੀ ਬਿਲਕੁਲ ਬਿਲਕੁਲ।
ਸੋ ਇਹ ਇਸ ਲਈ ਇਹ ਵੀ ਉਹ ਪੰਜਾਂ ਸੀਟਾਂ ਚ ਆਉਂਦੀ ਆ ਤੇ ਪੰਜਾਂ ਸੀਟਾਂ 'ਚ ਖਡੂਰ ਸਾਹਿਬ ਹਲਕਾ ਵੀ ਆਉਂਦਾ ਹੈ। ਕੁਝ ਤਰ੍ਹਾਂ ਕਹਿੰਦੀਆਂ ਕਿ ਸਿਰਫ ਪਿੰਡਾਂ 'ਚ ਚਰਚਾ ਹੈ ਜੀ, ਵੋਕਲ ਵੋਟ ਹੈ ਜੀ ਅੰਮ੍ਰਿਤਪਾਲ ਸਿੰਘ ਦੀ, ਉਹ ਸੋਸ਼ਲ ਮੀਡੀਆ ਤੇ ਹੀ ਦਿਖਦੀ ਹੈ ਜੀ, ਪਰ ਅੰਮ੍ਰਿਤਪਾਲ ਸਿੰਘ ਦੀ ਵੋਟ ਬਾਕੀ ਚਾਰਾਂ ਨੂੰ ਵਕਤ ਜ਼ਰੂਰ ਪਾ ਕੇ ਰੱਖੂਗੀ।
ਹੂੰ
ਜਿੱਤੂ ਹਾਰੂ ਕੌਣ ਪਤਾ ਨਹੀਂ, ਮੰਨੇ ਦਾ ਕੀ ਬਣਨਾ, ਪਤਾ ਨਹੀਂ ਬਲਟੋਹੇ ਦਾ ਕੀ ਬਣਨਾ, ਪਤਾ ਨਹੀਂ ਜੀਰੇ ਦਾ ਕੀ ਬਣਨਾ, ਪਤਾ ਨਹੀਂ ਭੁੱਲਰ ਦਾ ਕੀ ਬਣਨਾ।
ਜੀ।
ਸੋ ਚਾਰਾਂ ਨੂੰ ਨਹੀਂ ਅਜੇ ਪਤਾ ਕਿ ਸਾਡਾ ਕੀ ਬਣਨਾ ਤੇ ਪੰਜਵਾਂ ਅੰਮ੍ਰਿਤਪਾਲ ਮੈਦਾਨ 'ਚ ਹੈ। ਸੋ ਇਸ ਲਈ ਇਹ ਪੰਜ ਸੀਟਾਂ ਅਜਿਹੀਆਂ ਨੇ ਜਿੱਥੇ ਚੱਕਰਵਿਊ 'ਚ ਫਸੇ ਹੋਏ ਨੇ ਨਾਮੀ ਚਿਹਰੇ, ਵੱਡੇ ਚਿਹਰੇ ਤੇ ਪੰਜ ਕੋਣਾ ਮੁਕਾਬਲਾ ਬਣਿਆ ਹੋਇਆ।
ਜੀ ਦੀਪਕ ਜੀ, ਇੱਕ ਦਿਨ ਤੁਸੀਂ ਦੱਸਿਆ ਸੀ ਵੀ ਖਡੂਰ ਸਾਹਿਬ ਵਾਲੀ ਸੀਟ ਤੇ ਹੀ ਇੱਕ ਹੋਰ ਅੰਮ੍ਰਿਤਪਾਲ ਸਿੰਘ ਨਾਮ ਦਾ ਵਿਅਕਤੀ, ਇੱਕ ਹੋਰ ਉਹਨੇ ਆਪਣੇ ਪੇਪਰ ਅੱਗੇ ਰੱਖੇ ਸੀ, ਔਰ
ਅੰਮ੍ਰਿਤ ਅੰਮ੍ਰਿਤਪਾਲ ਸਿੰਘ ਖਾਲਸਾ
ਖਾਲਸਾ, ਉਹਨੇ ਹੁਣ ਆਪਣਾ ਨਾਮ ਵਾਪਸ ਲੈ ਲਿਆ ਜੀ।
ਉਹਨੇ ਵੀ ਇਸ ਹਾਂ ਇਹ ਅੱਜ ਮੈਨੂੰ ਸਪਸ਼ਟ ਨਹੀਂ ਹੋ ਸਕਿਆ ਕਿਉਂਕਿ ਮੈਂ ਅੱਜ ਇਹ ਨਹੀਂ ਦੇਖਿਆ, ਅੱਜ ਤਿੰਨ ਵਜੇ ਤੱਕ ਦਾ ਸਮਾਂ ਸੀਗਾ ਨਾਮ ਵਾਪਸੀ ਦਾ।
ਜੀ
ਅੱਜ ਅਸੀਂ ਸੁਰਜੀਤ ਪਾਤਰ ਹੋਰਾਂ ਦੀ ਸ਼ਰਧਾਂਜਲੀ ਸਮਾਗਮ ਸੀਗਾ, ਉਹਦੇ ਕਾਰਨ ਉੱਥੇ ਸਾਰੇ ਸਿੱਧੇ ਉੱਥੋਂ ਆ ਰਹੇ ਹਾਂ।
ਜੀ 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 ਜੀ
ਵੀਹ ਤਰੀਕ ਨੂੰ ਉਹਨਾਂ ਦਾ ਅੰਤਮ ਅਰਦਾਸ, ਅੰਤਮ ਭੋਗ ਹੈ।
ਹਾਂਜੀ
ਅੱਜ ਆਰਟ ਕੌਂਸਲ ਵੱਲੋਂ ਸ਼ਰਧਾਂਜਲੀ ਸਮਾਗਮ ਸੀ, ਸੋ ਸਾਰੇ ਰੁਝੇਵੇਂ ਉੱਧਰ ਸੀਗੇ, ਇਸ ਲਈ ਮੈਂ ਅੱਜ ਉਹ ਸੂਚੀ ਨਹੀਂ ਦੇਖ ਸਕਿਆ ਵਾਪਸੀ ਵਾਲੀ ਹੈ।
ਜੀ ਜੀ ਕਿਉਂਕਿ ਤੁਸੀਂ ਨਾਮ ਲਏ ਨਾ ਜਦੋਂ, ਤਾਂ ਮੈਨੂੰ ਯਾਦ ਆ ਵੀ ਉਦੋਂ ਤੁਸੀਂ ਗੱਲ ਕਰਦੇ ਸੀ ਵੀ ਕਿਉਂਕਿ ਇਸ ਤਰ੍ਹਾਂ ਦੇ ਪੈਂਤੜੇ।
ਬਿਲਕੁਲ ਇੱਥੋਂ ਅੰਮ੍ਰਿਤ ਇੱਥੋਂ ਇੱਥੋਂ ਅੰਮ੍ਰਿਤਪਾਲ ਸਿੰਘ ਖਾਲਸੇ ਦੀ ਨਾਮ ਦੀ ਚਰਚਾ ਸੀ ਔਰ ਗੁਰਮੀਤ ਸਿੰਘ ਖੁੱਡੀਆਂ ਨਾਂ ਦਾ ਇੱਕ ਖੁੱਡੀਆਂ ਪਿੰਡ ਤੋਂ ਇੱਕ ਬੰਦਾ ਹੋਰ ਖੜਾ ਸੀ ਬਠਿੰਡੇ ਤੋਂ।
ਹਾਂਜੀ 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 ਉਹ ਵੀ ਦੱਸਿਆ ਸੀ ਤੁਸੀਂ, ਬਿਲਕੁਲ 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 ਹਾਂਜੀ।
ਹੂੰ
ਅੱਛਾ ਦੀਪਕ ਜੀ, ਚੋਣਾਂ ਦੇ ਹਵਾਲੇ ਤੋਂ ਜੇ ਗੱਲ ਕਰੀਏ, ਦੇਖੋ ਜਿਹੜਾ ਵੀ ਕੋਈ ਲੀਡਰ ਹੁੰਦਾ, ਜਿਹੜੇ ਕੋਈ ਉਹ ਕਹਿ ਲਓ ਵੀ ਹੁਣ ਬੜੇ ਲੰਮੇ ਸਮੇਂ ਤੋਂ ਜਿਹੜੇ ਸੀਜ਼ਨਡ ਪੋਲੀਟੀਸ਼ੀਅਨਸ ਨੇ, ਉਹਨਾਂ ਨੂੰ ਜਿੱਥੇ ਆਪਣਾ ਨਾਮ, ਆਪਣੀ ਸਾਖ ਬਚਾਉਣ ਦੀ ਗੱਲ ਤਾਂ ਹੁੰਦੀ ਆ, ਪਰ ਕਈ ਵਾਰੀ ਜਦੋਂ ਕੋਈ ਪਰਿਵਾਰਕ ਮੈਂਬਰ ਨਾਲ ਆ ਜਾਂਦਾ ਚੋਣਾਂ ਦੇ ਵਿੱਚ ਤਾਂ ਉਹਨਾਂ ਦੀ ਜਿੱਤ ਯਕੀਨੀ ਬਣਾਉਣੀ, ਉਹ ਵੀ ਆਪਣੀ ਆਪਣੀ ਪ੍ਰੈਸਟੀਜ ਨੂੰ ਬ- ਬਣਾਏ ਰੱਖਣ ਦਾ ਇੱਕ ਬੜਾ ਵੱਡਾ ਸਵਾਲ ਬਣ ਜਾਂਦਾ। ਹੁਣ ਜੇ ਗੱਲ ਕਰੀਏ captain amrinder singh, ਉੱਧਰੋਂ ਪਰਨੀਤ ਕੌਰ ਚੋਣਾਂ 'ਚ ਖੜ੍ਹੇ ਹੋਏ ਨੇ, ਤੇ ਜੇ ਗੱਲ ਕਰੀਏ Sukhbir Badal ਤੇ ਉੱਧਰੋਂ ਹਰਸਿਮਰਤ ਬਾਦਲ ਵੀ ਚੋਣਾਂ 'ਚ ਖੜ੍ਹੇ ਨੇ। ਸੋ ਆਪਣੀਆਂ ਪਤਨੀਆਂ ਦੀ ਜਿੱਤ ਯਕੀਨੀ ਬਣਾਉਣਾ ਇਸ ਇਸ ਵਾਸਤੇ ਉੱਧਰੋਂ Captain ਦੀ ਤੇ ਇੱਧਰੋਂ Sukhbir Badal ਦੀ ਸਾਖ ਦਾਅ 'ਤੇ ਲੱਗੀ ਹੈ ਜੀ ਇਸ ਮਾਮਲੇ 'ਚ।
ਵਿਜੇ ਜੀ, ਵੈਸੇ ਇਸ ਵਾਰ ਰਾਜਨੀਤਿਕ ਪਾਰਟੀਆਂ ਨੇ ਬਹੁਤ ਕੰਜੂਸੀ ਕੀਤੀ ਹੈ ਕਿ ਬੀਬੀਆਂ ਨੂੰ ਬਣਦਾ ਉਹਨਾਂ ਦਾ ਬਰਾਬਰ ਸਥਾਨ ਨਹੀਂ ਦਿੱਤਾ ਉਮੀਦਵਾਰੀ 'ਚ।
ਹੂੰ ਹੂੰ
ਮੈਂ ਮੁੱਖ ਪਾਰਟੀਆਂ ਦੀ ਜੇਕਰ ਗੱਲ ਕਰਾਂ, ਅਕਾਲੀ ਦਲ, congress, ਭਾਜਪਾ ਤੇ ਸੱਤਾਧਾਰੀ ਤੇ ਆਮ ਆਦਮੀ ਪਾਰਟੀ, ਇਹਨਾਂ ਚਾਰਾਂ ਪਾਰਟੀਆਂ ਨੇ ਸਿਰਫ ਛੇ ਬੀਬੀਆਂ ਨੂੰ ਟਿਕਟ ਦਿੱਤੀ ਹੈ।
ਜੀ।
ਛੇਆਂ ਚੋਂ ਤਿੰਨ ਬੀਬੀਆਂ ਭਾਜਪਾ ਨੇ ਟਿਕਟ ਦਿੱਤੀ ਹੈ, ਦੋ congress ਨੇ ਦਿੱਤੀ ਹੈ ਤੇ ਇੱਕ ਅਕਾਲੀ ਦਲ ਨੇ ਦਿੱਤੀ ਹੈ।
ਹੂੰ ਜੀ। ਹੂੰ
ਇਹਨਾਂ ਛੇਆਂ ਬੀਬੀਆਂ ਚੋਂ ਤਿੰਨ ਬੀਬੀਆਂ ਅਜਿਹੀਆਂ ਨੇ ਜਿਨ੍ਹਾਂ ਦੇ ਘਰ ਵਾਲੇ ਆਪਣਾ ਇੱਕ ਵੱਖਰਾ ਮਕਾਮ ਰੱਖਦੇ ਨੇ, ਵੱਖਰਾ ਰਾਜਨੀਤਿਕ ਚਿਹਰਾ ਰੱਖਦੇ ਨੇ, ਵੱਖਰੀ ਥਾਂ ਰੱਖਦੇ ਨੇ, ਤੇ ਫਿਰ ਉਹਨਾਂ ਤਿੰਨੋਂ ਬੀਬੀਆਂ ਦੇ ਘਰ ਵਾਲਿਆਂ ਦੀ ਸਾਖ ਵੀ ਬਰਾਬਰ ਦਾਅ ਤੇ ਲੱਗੀ ਹੈ।
ਹੂੰ
ਮੈਂ ਕਹਿੰਦਾ ਸਾਰਾ ਕੁਝ ਦਾਅ ਉਹਨਾਂ ਤੇ ਲੱਗਿਆ।
ਜੀ। ਹੂੰ
ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਵੀ ਨੇ ਤੇ ਸੁਖਬੀਰ ਸਿੰਘ ਬਾਦਲ ਮੌਜੂਦਾ ਫਿਰੋਜ਼ਪੁਰ ਤੋਂ ਮੈਂਬਰ ਪਾਰਲੀਮੈਂਟ ਨੇ।
ਜੀ।
ਸੋ ਇਸ ਲਈ ਅਕਾਲੀ ਦਲ ਦੇ ਪ੍ਰਧਾਨ ਦੇ ਨਾਤੇ ਤਾਂ ਤੇਰਾਂ ਦੀਆਂ ਤੇਰਾਂ ਸੀਟਾਂ ਦੇ ਜ਼ਿੰਮੇਵਾਰ ਉਹੀ ਨੇ।
ਹੂੰ ਹੂੰ
ਹੈਂ, ਪਿਛਲੀ ਵਾਰ ਦਸ ਤੇ ਲੜਦੇ ਸੀ, ਹੁਣ ਤਾਂ ਲੜੇ ਤੇਰਾਂ ਤੇ ਰਹੇ ਨੇ, ਪਰ ਫਿਰੋਜ਼ਪੁਰ ਦੇ ਉੱਤੋਂ ਉਹਨਾਂ ਨੂੰ ਆਪਣੇ ਉਮੀਦਵਾਰ ਨੂੰ ਜਿਤਾਉਣਾ ਵੀ ਉਹਨਾਂ ਦੀ ਜ਼ਿੰਮੇਵਾਰੀ ਇਸ ਲਈ ਬਣਦੀ ਹੈ ਕਿ ਤੁਹਾਡੀ ਸੀਟ ਹੈ।
ਜੀ।
ਜਿਵੇਂ ਪਿਛਲੀ ਵਾਰ bhagwant maan ਤੇ ਸਵਾਲ ਆਇਆ ਸੀ, ਹਾਰਨ ਵਾਲੇ ਉਮੀਦਵਾਰ ਤੇ ਨਹੀਂ ਆਇਆ ਜਿਮਨੀ ਚੋਣ 'ਚ।
ਹੂੰ ਹੂੰ ਜੀ ਜੀ।
ਸੋ ਉਸੇ ਤਰ੍ਹਾਂ, ਪਰ ਉਹਦੇ ਨਾਲੋਂ ਵੀ ਵੱਧ Sukhbir Badal ਇੱਕ ਘਰ ਵਾਲਾ ਵੀ ਹੈ ਤੇ ਬਾਕੀ ਥਾਵਾਂ ਤੇ ਤਾਂ ਉਹ ਮਾਫੀ ਮੰਗ ਕੇ ਸਾਰ ਲੂਗਾ, ਘਰੇ ਜੋ ਹੁਣ ਦਾ ਉਹ ਸਾਰਿਆਂ ਨੂੰ ਪਤਾ ਹੈ।
ਹੂੰ
ਤੇ ਇਸ ਲਈ ਘਰ ਵਾਲੀ ਮਤਲਬ ਸਾਰੀ ਦੁਨੀਆ ਇੱਕ ਪਾਸੇ, ਜੋਰੂ ਕਾ ਭਾਈ ਇੱਕ ਤਰਫ, ਕਹਿੰਦਾ ਕਿ ਉਹ ਇਸ ਲਈ ਉਹ ਪਤਾ ਨਹੀਂ ਹੁੰਦਾ ਕਿ ਉੱਥੇ ਸਥਿਤੀ ਕੀ। Sukhbir Badal ਲਈ ਇਹ ਵੱਡੀ ਚੁਣੌਤੀ ਬਣ ਗਿਆ ਕਿ ਹਰਸਿਮਰਤ ਦੀ ਸੀਟ ਜਿੱਤ ਹਾਰ ਸਾਖ ਦਾਅ ਤੇ Sukhbir Badal ਦੀ ਹੈ।
ਹੂੰ ਜੀ।
ਇਸੇ ਤਰ੍ਹਾਂ captain amrinder singh, Captain amrinder singh ਦੋ ਵਾਰ ਦੇ ਮੁੱਖ ਮੰਤਰੀ ਨੇ ਤੇ ਇਹ ਵੀ ਮੰਨਿਆ ਜਾਂਦਾ ਕਿ ਪਟਿਆਲਾ ਤੋਂ ਜੇ ਉਹ ਜਿੱਤਦੇ ਨੇ ਤਾਂ ਪਰਨੀਤ ਕੌਰ ਦੇ ਰਸੂਖ ਕਰਕੇ ਜਿੱਤਦੇ ਨੇ, ਪਰ ਇਸ ਵਾਰ ਪਰਨੀਤ ਕੌਰ ਦਾ ਸਾਰਾ ਕੁਝ ਚੋਣ ਮੈਦਾਨ ਦੇ ਵਿੱਚ ਆਉਣਾ, ਪਾਰਟੀ ਬਦਲ ਕੇ ਆਉਣਾ, ਉਹ ਸਾਰਾ ਕੁਝ Captain ਦੇ ਖਾਤੇ ਜਾਂਦਾ ਕਿ ਤੁਸੀਂ ਨਾ congress ਛੱਡੀ ਹੁੰਦੀ, ਨਾ ਪਾਰਟੀ ਬਦਲੀ ਹੁੰਦੀ, ਨਾ ਮੈਨੂੰ ਭਾਜਪਾ ਕੰਨੀ ਜਾਣਾ ਪੈਂਦਾ, ਕਾਂਗਰਸੀ ਪਤਾ ਨਹੀਂ ਆਉਣਗੇ ਕਿ ਨਹੀਂ ਆਉਣਗੇ, ਭਾਜਪਾਈ ਕਿੰਨੇ ਕੁ ਵੋਟ ਪਾਉਣਗੇ ਕਿ ਨਹੀਂ ਪਾਉਣਗੇ, ਪਤਾ ਨਹੀਂ ਮੇਰਾ ਕੀ ਬਣਨਾ।
ਜੀ। ਹੂੰ ਹੂੰ ਜੀ।
ਸੋ ਇਸ ਲਈ captain amrinder singh ਦੇ ਲਈ ਇਹ ਸਾਰਾ ਕੁਝ ਦਾਅ ਤੇ ਲੱਗਿਆ ਤੇ ਉਹ ਪੂਰਾ ਜ਼ੋਰ ਲਾ ਰਹੇ ਨੇ ਕਿ ਜੇ ਮੋਦੀ ਵੀ ਆ ਜਾਵੇ, ਅਮਿਤ ਸ਼ਾਹ ਵੀ ਆ ਜਾਵੇ, ਹੈ ਨਾ, ਮਤਲਬ ਇਹ ਸਾਰੇ ਤਰੀਕੇ ਅਪਣਾ ਰਹੇ ਨੇ, ਤਾਂ ਸਾਖ ਦਾਅ ਤੇ।
ਹੂੰ ਜੀ।
ਤੇ ਇਸ ਹੁਸ਼ਿਆਰਪੁਰ ਹਲਕਾ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਜੀ,
ਜੀ।
ਸੋ ਉਹਨਾਂ ਦੇ ਲਈ ਜਿੱਥੇ ਆਪਣੀ ਧਰਮ ਪਤਨੀ ਨੂੰ ਜਿਤਾਉਣਾ ਲਾਜ਼ਮੀ ਹੋ ਗਿਆ, ਉੱਥੇ ਉਹਨਾਂ ਦੇ ਲਈ ਚੁਣੌਤੀ ਹੈ ਕਿ ਪਿਛਲੀ ਵਾਰ ਜਿਹਨੂੰ ਮੈਂ ਹਰਾਇਆ ਸੀ, ਇਸ ਵਾਰ ਉਹ ਸੱਤਾਧਾਰੀ ਧਿਰ ਆਮ ਆਦਮੀ ਪਾਰਟੀ ਵੱਲੋਂ ਮੈਦਾਨ 'ਚ ਹੈ ਤੇ ਰਾਜਕੁਮਾਰ ਚੱਬੇਵਾਲ ਨਾਲ ਮੁਕਾਬਲਾ ਹੈ।
ਹੂੰ
ਪਿਛਲੀ ਵਾਰ ਮੇਰੇ ਨਾਲ ਸੀ, ਸਥਿਤੀ ਹੋਰ ਸੀ, ਐਤਕੀ ਪਤਨੀ ਖੜੀ ਹੈ ਤੇ ਦੂਸਰਾ ਅਜੇ ਘਰ ਦੇ ਅੰਦਰ ਜਿਹੜੀ ਕਲੇਸ਼ ਹੈ ਅਜੇ ਮੁੱਕਿਆ ਨਹੀਂ ਹੈ ਵਿਜੇ ਉਹ। ਸੋ ਇਹਨਾਂ ਸਾਰੀਆਂ ਚੁਣੌਤੀਆਂ ਨੂੰ ਨਜਿੱਠਣਾ ਸੋਮ ਪ੍ਰਕਾਸ਼ ਦੀ ਜ਼ਿੰਮੇਵਾਰੀ ਬਣ ਗਈ ਹੈ। ਸੋ ਇਹ ਤਿੰਨ ਸੀਟਾਂ ਜਿਹੜੀਆਂ ਨੇ, ਹੁਸ਼ਿਆਰਪੁਰ, ਬਠਿੰਡਾ ਤੇ ਪਟਿਆਲਾ, ਜਿੱਥੇ ਲੜ ਰਹੀਆਂ ਨੇ ਬੀਬੀਆਂ, ਪਰ ਸ਼ਾਖ ਦਾਅ ਤੇ ਉਹਨਾਂ ਦੇ ਘਰ ਵਾਲਿਆਂ ਦੀ ਲੱਗੀ ਹੈ। ਸੋ ਇਸ ਲਈ ਇਹ ਸੀਟਾਂ ਵੀ ਕਾਫੀ ਨਜ਼ਰ ਮੰਗਦੀਆਂ ਨੇ, ਧਿਆਨ ਮੰਗ ਰਹੀਆਂ
ਜੀ ਜੀ। ਦੀਪਕ ਜੀ, ਇਹ ਦੱਸਿਓ, ਭਗਵੰਤ ਮਾਨ ਵੀ ਕਰਦੇ ਹਨ ਸੁਖਬੀਰ ਬਾਦਲ ਨੂੰ ਫਾਲੋ, ਇਹਦਾ ਵੇਰਵਾ ਕੀ ਹੈ ਜੀ ਇਸ ਗੱਲ ਦਾ?
ਨੇ। ਦੇਖੋ, ਆਪਾਂ ਇੱਕ ਦਿਨ ਨਾ ਸੋਸ਼ਲ ਮੀਡੀਆ ਦੇ ਹਵਾਲੇ ਨਾਲ ਗੱਲ ਕਰ ਰਹੇ ਸੀ ਕਿ ਸਾਰੀਆਂ ਪਾਰਟੀਆਂ ਨੇ ਆਪੋ ਆਪਣੀਆਂ ਟੀਮਾਂ ਰੱਖੀਆਂ ਨੇ, ਆਪਣਾ ਜ਼ੋਰ ਅਜਮਾਇਸ਼ ਸੋਸ਼ਲ ਮੀਡੀਆ ਤੇ, ਅੱਧੀ ਚੋਣ ਸੋਸ਼ਲ ਮੀਡੀਆ ਤੇ ਲੜੀ ਜਾ ਰਹੀ ਆ।
ਹੂੰ ਹੂੰ ਜੀ।
ਪਰ ਇਸ ਤੋਂ ਅੱਗੇ ਮੈਂ ਦੇਖਣਾ ਚਾਹ ਰਿਹਾ ਸੀ ਕਿ ਪਰਸਨਲ ਫਾਲੋਅਰਸ ਦੀ ਸਥਿਤੀ ਕੀ ਆ ਵੱਡੇ ਲੀਡਰਾਂ ਦੀ, ਖਾਸ ਕਰਕੇ Punjab ਦੀਆਂ ਮੁੱਖ ਚਾਰ ਪਾਰਟੀਆਂ ਦੇ ਪ੍ਰਧਾਨਾਂ ਦੀ ਸਥਿਤੀ ਜੇ ਦੇਖਣੀ ਹੋਵੇ ਤਾਂ ਉਹਦੇ ਵਿੱਚ ਕੀ ਆ।
ਜੀ।
ਤਾਂ ਉਸ ਮਾਮਲੇ ਦੇ ਵਿੱਚ ਭਗਵੰਤ ਮਾਨ ਇਹਨਾਂ ਤੋਂ ਬਾਜੀ ਮਾਰਦੇ ਨਜ਼ਰ ਆਉਂਦੇ ਨੇ ਉਹ ਉਹਨਾਂ, ਕਿਉਂਕਿ ਉਹਨਾਂ ਦੇ ਨਾਲ ਲੀਡਰ ਦੇ ਨਾਲ ਨਾਲ ਉਹਨਾਂ ਦੇ ਕਲਾਕਾਰ ਵਾਲੇ ਫਾਲੋਅਰਸ ਵੀ ਸ਼ਾਮਲ ਨੇ ਨਾ।
ਜੀ। ਹੂੰ ਹੂੰ
ਸੋ ਇਹ ਵੀ ਇੱਕ ਪਹਿਲੂ ਹੈ। ਤੇ ਮੈਂ ਜਦੋਂ ਇਹ ਦੇਖ ਰਿਹਾ ਸੀ ਤਾਂ ਭਗਵੰਤ ਮਾਨ ਹੋਰਾਂ ਦੇ ਟਵਿੱਟਰ ਦੇ ਉੱਤੇ ਡੇਢ ਮਿਲੀਅਨ ਤੋਂ ਵੱਧ ਫਾਲੋਅਰਸ ਨੇ ਤੇ ਉਹ ਇੱਕ ਪੁਆਇੰਟ ਪੰਜ ਮਿਲੀਅਨ ਫਾਲੋਅਰਸ ਨੇ ਉਹਨਾਂ ਦੇ, ਤੇ ਪਰ ਖੁਦ ਉਹ ਦੋ ਸੌ ਛਿਆਲੀ ਬੰਦਿਆਂ ਨੂੰ ਫੋਲੋ ਕਰਦੇ ਨੇ।
ਜੀ। ਜੀ। ਹੂੰ ਹੂੰ
ਤੇ ਦੋ ਸੌ ਛਿਆਲੀ ਦੇ ਵਿੱਚ ਸੁਖਬੀਰ ਬਾਦਲ ਵੀ ਆਉਂਦੇ ਆ, ਮਮਤਾ ਬੈਨਰਜੀ ਵੀ ਆਉਂਦੇ ਆ, ਕੁਝ ਕ੍ਰਿਕਟਰ ਖਿਡਾਰੀ ਵੀ ਆਉਂਦੇ ਆ।
ਹੂੰ ਹੂੰ ਜੀ।
ਤੇ ਇਹ ਇਸ ਲਈ ਇਹ ਉਹ ਫੋਲੋ ਕਰਦੇ ਆ ਸੁਖਬੀਰ ਬਾਦਲ ਨੂੰ ਤੇ ਮਮਤਾ ਬੈਨਰਜੀ ਨੂੰ ਵੀ। ਹਾਂ, ਜਦੋਂ ਮੈਂ ਫੇਸਬੁੱਕ ਤੇ ਦੇਖਦਾ ਤਾਂ ਫੇਸਬੁੱਕ ਤੇ ਭਗਵੰਤ ਮਾਨ ਹੋਰਾਂ ਦੇ ਤਿੰਨ ਮਿਲੀਅਨ ਤੋਂ ਵੱਧ ਫਾਲੋਅਰਸ ਨੇ ਉਹਨਾਂ ਦੇ ਪੇਜ ਦੇ ਉੱਤੇ, ਪਰ ਇੱਥੇ ਉਹ ਸਿਰਫ ਨੂੰ ਫੋਲੋ ਕਰਦੇ ਆ, ਇੱਕ ਆਪਣੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਨੂੰ, ਡਾਕਟਰ ਗੁਰਪ੍ਰੀਤ ਕੌਰ ਹੋਰਾਂ ਨੂੰ, ਇੱਕ ਆਪਣੀ ਪਾਰਟੀ ਦੇ ਸੁਪਰੀਮੋ arvind kejriwal, ਸਿਰਫ ਦੋ ਬੰਦੇ।
ਹੂੰ ਹੂੰ ਅੱਛਾ। ਹੂੰ
ਇਸ ਤੋਂ ਬਾਅਦ ਵਾਰੀ ਆਉਂਦੀ ਹੈ ਸੁਖਬੀਰ ਬਾਦਲ ਹੋਰਾਂ ਦੀ।
ਜੀ।
ਸੁਖਬੀਰ ਬਾਦਲ ਐਕਸ ਦੇ ਮਾਮਲੇ 'ਚ, ਟਵੀਟ ਦੇ ਮਾਮਲੇ 'ਚ ਕਾਫੀ ਪਿੱਛੇ ਨੇ ਭਗਵੰਤ ਮਾਨ ਹੋਰਾਂ ਤੋਂ, ਪਰ ਫੇਸਬੁੱਕ ਦੇ ਮਾਮਲੇ 'ਚ ਕਾਫੀ ਮੁਕਾਬਲੇ 'ਚ ਨੇ।
ਹੂੰ
ਟਵਿੱਟਰ ਦੇ ਉੱਤੇ ਸੁਖਬੀਰ ਬਾਦਲ ਹੋਰਾਂ ਦੇ ਚਾਰ ਲੱਖ ਅਠੱਤੀ ਨੇ ਤੇ ਉਹ ਚੌਵੀ ਲੋਕਾਂ ਨੂੰ ਫੋਲੋ ਕਰਦੇ ਆ, ਤੇ ਚੌਵੀ ਲੋਕਾਂ ਦੇ ਵਿੱਚ ਬੀਬੀ ਬਾਦਲ ਵੀ ਹੈ, ਬਿਕਰਮ ਮਜੀਠੀਆ ਵੀ ਹੈ ਤੇ ਬਿਲ ਗੇਟਸ ਵੀ ਹੈ।
ਹੂੰ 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 ਭਗਵੰਤ ਮਾਨ ਨਹੀਂ ਹੈਗੇ,
ਤੇ ਇੱਧਰ ਹਨਾ ਭਗਵੰਤ ਮਾਨ ਨੂੰ ਫੋਲੋ ਨਹੀਂ ਕਰਦੇ।
ਫੋਲੋ ਬੈਕ ਨਹੀਂ ਕੀਤਾ ਉਹਨਾਂ ਨੇ।
ਤੇ ਫੇਸਬੁੱਕ ਦੇ ਉੱਤੇ ਮਤਲਬ ਜੇ ਭਗਵੰਤ ਮਾਨ ਦੇ ਤਿੰਨ ਮਿਲੀਅਨ ਨੇ ਤਾਂ ਇਹਨਾਂ ਦੇ ਵੀ ਦੋ ਪੁਆਇੰਟ ਤਿੰਨ ਮਿਲੀਅਨ ਹੈਗੇ ਨੇ।
ਹੂੰ ਜੀ।
ਤੇ ਇੱਥੇ ਵੀ ਇਹ ਹਰਸਿਮਰਤ ਬਾਦਲ ਤੇ ਬਿਕਰਮ ਮਜੀਠੀਆ ਨੂੰ ਫੋਲੋ ਕਰਦੇ ਆ, ਚਾਰ ਜਣਿਆਂ ਨੂੰ ਫੋਲੋ ਕਰਦੇ ਆ ਬਸ।
ਹੂੰ ਜੀ।
ਤੇ ਉਹ ਤੋਂ ਬਾਅਦ ਰਾਜਾ ਵੜਿੰਗ ਦੀ ਵਾਰੀ ਆਉਂਦੀ ਹੈ, ਜਿਨ੍ਹਾਂ ਦੀ ਤਿੰਨ ਲੱਖ ਪੈਂਤੀ ਹਜ਼ਾਰ ਟਵਿੱਟਰ ਦੇ ਉੱਤੇ ਫੋਲੋਅਰ ਨੇ, ਖੁਦ ਉਹ ਦੋ ਸੌ ਤੇਰਾਂ ਲੋਕਾਂ ਨੂੰ ਫੋਲੋ ਕਰਦੇ ਨੇ, ਜਿਹਦੇ ਵਿੱਚ ਵੱਖ-ਵੱਖ ਦਲਾਂ ਦੇ ਲੀਡਰ ਨੇ ਜ਼ਿਆਦਾਤਰ, congress ਦੇ ਵਿੱਚ ਹੋਰ ਦਲਾਂ ਦੇ ਵੀ ਲੀਡਰ ਨੇ।
ਹੂੰ ਜੀ।
ਤੇ ਫੇਸਬੁੱਕ ਦੇ ਉੱਤੇ ਇਹਨਾਂ ਦੇ ਦਸ ਲੱਖ ਤੋਂ ਵੱਧ ਫਾਲੋਅਰਸ ਨੇ, ਦਸ ਲੱਖ ਵੀਹ ਹਜ਼ਾਰ, ਜਿੱਥੇ ਚੌਦਾਂ ਕੁ ਬੰਦਿਆਂ ਨੂੰ ਫੋਲੋ ਕਰਦੇ ਆ।
ਹੂੰ ਹੂੰ
ਤੇ ਇਸ ਤੋਂ ਬਾਅਦ ਵਾਰੀ ਆਉਂਦੀ ਹੈ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਦੀ।
ਜੀ।
ਉਹਨਾਂ ਟਵਿੱਟਰ ਦੇ ਉੱਤੇ ਅੱਸੀ ਕੁ ਵੱਧ ਫਾਲੋਅਰਸ ਨੇ ਤੇ ਉਹ ਖੁਦ ਛਪੰਜਾ ਲੋਕਾਂ ਨੂੰ ਫੋਲੋ ਕਰਦੇ ਨੇ, ਜਿਹਦੇ ਵਿੱਚ ਭਾਜਪਾ ਹੀ ਤਾਂ ਕੁਝ ਹੈਗੇ ਹੀ ਹੈਗੇ ਨੇ, ਗ੍ਰਹਿ ਮੰਤਰਾਲਾ ਹੈਗਾ, ਉਹ ਤੋਂ ਬਿਨਾਂ ਮਤਲਬ ਧਰਮਵੀਰ ਗਾਂਧੀ ਵੀ ਹੈਗੇ ਆ, ਪੀ ਚਿਦੰਬਰਮ ਵੀ ਹੈਗੇ ਆ, ਸ਼ਸ਼ੀ ਥਰੂਰ ਵੀ ਹੈਗੇ, ਇਹਨਾਂ ਨੂੰ।
ਹੂੰ
ਤੇ ਜਦੋਂ ਫੇਸਬੁੱਕ ਦੇ ਉੱਤੇ ਸੁਨੀਲ ਜਾਖੜ ਦੇ ਕੋਲ ਦੋ ਲੱਖ ਅਠੱਤੀ ਹਜ਼ਾਰ ਫੋਲੋਅਰ ਨੇ ਫੋਲੋਅਰ ਨੇ ਪਰ ਉਹ ਆਪ ਕਿਸੇ ਨੂੰ ਵੀ ਫੋਲੋ ਨਹੀਂ ਕਰਦੇ ਫੇਸਬੁੱਕ ਤੇ।
ਹੂੰ
ਸੋ ਇਸ ਲਈ ਇਸ ਮਾਮਲੇ ਦੇ ਵਿੱਚ ਬੇਸ਼ੱਕ ਕੋਈ ਬਾਜੀ ਮਾਰਦਾ ਦਿਖੇ, ਪਰ ਇਹ ਫੋਲੋਅਰਸ ਦਾ ਦਾਇਰਾ ਤੁਹਾਡਾ ਨਾ ਹਲਕਾ ਹੁੰਦਾ, ਨਾ ਸੂਬਾ ਹੁੰਦਾ, ਨਾ ਦੇਸ਼ ਹੁੰਦਾ। ਜਿੱਥੇ ਵੀ ਤੁਹਾਨੂੰ ਕੋਈ ਚਾਹਣ ਵਾਲਾ ਪ੍ਰਸ਼ੰਸਕ ਬੈਠਾ ਹੈ। ਕਈ ਵਾਰ ਮਤਲਬ ਇੱਕ ਅਖਬਾਰ Punjab 'ਚ ਬੈਨ ਹੋ ਗਈ ਹੈ ਨਾ, ਸ਼੍ਰੋਮਣੀ ਕਮੇਟੀ ਵੱਲੋਂ, ਅਕਾਲੀ ਦਲ ਵੱਲੋਂ ਬੈਨ ਕਰ ਦਿੱਤੀ ਗਈ, ਪਰ ਉਹ ਸਵੇਰ ਨੂੰ ਚੋਰੀ ਉੱਠ ਕੇ ਮੰਗ ਕੇ ਪੜ੍ਹਦੇ ਸੀਗੇ ਕਿ ਹਾਂ ਦੇਖੀ ਜੀ ਸਾਡੇ ਬਾਰੇ ਕੀ ਲਿਖਿਆ।
ਹੂੰ ਜੀ।
ਇਸ ਲਈ ਜ਼ਰੂਰੀ ਨਹੀਂ ਹੁੰਦਾ ਜਿਹੜੇ ਤੁਹਾਡੇ ਫੋਲੋਅਰਸ ਨੇ ਉਹ ਤੁਹਾਡੇ ਚਹੇਤੇ ਵੀ ਹੋਣ।
ਹੂੰ
ਕਈ ਵਾਰ ਇੱਥੇ ਨਜ਼ਰਸਾਨੀ ਟਿੱਪਣੀ ਕਰਨ ਵਾਲੇ ਵੀ ਤੁਹਾਡੇ ਪੇਜ ਤੇ ਆਏ ਹੁੰਦੇ ਆ ਨਾ, ਕਿ ਤਾਂ ਕਿ ਉਹ ਤੁਹਾਨੂੰ ਬਾਚ ਸਕਣਗੇ ਤੁਸੀਂ ਕਰ ਕੀ ਰਹੇ ਹੋ।
ਜੀ ਜੀ ਬਿਲਕੁਲ ਬਿਲਕੁਲ। ਤੇ ਕਈ ਵਾਰੀ ਜਿਹੜੇ ਫਾਲੋਅਰਸ ਦੀ ਗਿਣਤੀ ਹੈ, ਇਹਦੇ ਵਿੱਚ ਸਿਰਫ ਉਹ ਜਾਲੀ ਖਾਤਾ ਹੀ ਹੁੰਦਾ, ਬੰਦਾ ਵੀ ਨਹੀਂ ਹੁੰਦਾ। ਬਹੁਤ ਸਿਗਨੀਫੀਕੈਂਟ ਨੰਬਰ ਇਹੋ ਜਿਹਾ ਵੀ ਹੋਊਗਾ।
ਹਾਂ, ਉਹ ਉਹ ਡੰਮੀ ਵੀ ਹੁੰਦਾ।
ਜੀ ਜੀ ਜੀ।
ਹਾਂ ਬਿਲਕੁਲ।